ਕਰਨ ਦਾ ਮਾਮਲਾ।
ਹਾਂਜੀ।
ਤੇ ਡੀਏ ਤਾਂ ਜਿਹੜੀਆਂ ਪਿਛਲੀਆਂ ਕਿਸ਼ਤਾਂ ਰਹਿੰਦੀਆਂ ਆ, ਤੇ 12% ਡੀਏ ਜਿਹੜਾ ਕੇਂਦਰ ਸਰਕਾਰ 50% ਦੇ ਰਿਹਾ, 38% ਦੇਣਾ ਦਿੱਤਾ ਗਿਆ, ਉਹਨੂੰ 50% ਕਰਨਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਪੈਨਸ਼ਨਾਂ ਦੀਆਂ 2.59 ਦਾ ਗੁਣਾਂਕ ਲਾਗੂ ਕਰਨਾ।
ਹਾਂਜੀ।
ਜਾਂ ਇਸੇ ਤਰ੍ਹਾਂ ਇਹਦੇ ਨਾਲ ਹੀ ਹੋਰ ਬਹੁਤ ਸਾਰੀਆਂ ਮੰਗਾਂ ਆ, ਖਾਸ ਕਰ ਜਿਹੜਾ ਪੈਨਸ਼ਨਾਂ ਦਾ ਬਕਾਇਆ, ਉਹਨਾਂ ਦੇ ਉੱਤੇ ਜਿਹੜੇ ਆ ਲੋਕ ਪੈਨਸ਼ਨ ਜਿਹੜੇ ਆ ਉਹ ਬੜੇ ਖਫਾ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ 1/1/16 ਤੋਂ ਬਾਅਦ ਤਕਰੀਬਨ 40,000 ਪੈਨਸ਼ਨਰ ਤੇ ਫੈਮਿਲੀ ਪੈਨਸ਼ਨ ਬਕਾਏ ਉਡੀਕਦੇ ਹੋਏ ਉਹਨਾਂ ਦੀ
ਹਾਂਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਰੀ ਪ੍ਰਧਾਨ ਜੀ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲਾਰਿਆਂ ਤੋਂ ਜਿਹੜਾ ਪੰਜਾਬ ਸਰਕਾਰ ਦੇ ਮਹਿਕਮੇ ਮੁਲਾਜ਼ਮਾਂ ਜਾਂ ਕੱਚੇ ਮੁਲਾਜ਼ਮਾਂ, ਰੈਗੂਲਰ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਸਾਡੇ ਸਾਥੀ 2.59 ਦੀ ਫੈਕਟਰੀ ਮੰਗ ਕਰ ਰਹੇ ਨੇ ਵੀ ਹੁਣ ਹਰ ਪਾਸੇ ਅਰਥੀਆਂ ਫੂਕੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ, ਜੋ ਪੰਜਾਬ ਦੇ ਮੁਲਾਜ਼ਮਾਂ ਸਾਂਝੇ ਫਰੰਟ ਦੇ ਮੁਲਾਜ਼ਮਾਂ ਨੇ ਕੀ ਹੁਣ ਫੈਸਲਾ ਲਿਆ ਆਉਣ ਵਾਲੇ ਸਮੇਂ ਵਿੱਚ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਵੀ ਮਸਲਾ ਮੁਲਾਜ਼ਮਾਂ ਤੇ ਪੈਨਸ਼ਨ ਦਾ ਹੱਲ ਨਹੀਂ ਕੀਤਾ।
ਹਾਂਜੀ ਪ੍ਰਧਾਨ ਜੀ।
ਔਰ ਕੋਈ ਵੀ ਸਾਡੀ ਨਵੀਂ ਡਿਮਾਂਡ ਨਹੀਂ ਹੈ, ਉਹੀ ਡਿਮਾਂਡ ਹੈ ਸਾਡੀ, ਉਹੀ ਮੰਗਾਂ ਹੈ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਨੇ, ਮੁਲਾਜ਼ਮਾਂ ਨੇ ਜਾਂ ਪੈਨਸ਼ਨ ਲੜ ਕੇ ਹਾਸਲ ਕੀਤੀਆਂ ਸੀ, ਉਹ ਹੌਲੀ ਹੌਲੀ ਇਹਨਾਂ ਨੇ ਖੋਹ ਲਈਆਂ।
ਠੀਕ ਹੈ
ਉਹਦੇ ਵਿਰੁੱਧ ਜਿਹੜੀ ਆ ਉਹ ਸਾਡਾ ਸੰਘਰਸ਼ ਇਸ ਵੇਲੇ ਚੱਲ ਰਿਹਾ।
ਹਾਂਜੀ।
ਇਹਨੇ ਭਗਵੰਤ ਮਾਨ ਵੱਲੋਂ ਕਈ ਵਾਰ ਮੀਟਿੰਗਾਂ ਜਿਹੜੀਆਂ ਉਹ ਲਿਖਤੀ ਦਿੱਤੀਆਂ ਗਈਆਂ, ਲੇਕਿਨ ਇੱਕ ਵੀ ਮੀਟਿੰਗ ਜਿਹੜੀ ਹੈ ਇਸ ਨੇ ਪੂਰੀ ਨਹੀਂ ਕੀਤੀ। ਇਸ ਕਰਕੇ ਹੁਣ ਜਿਹੜੀ ਹੈ ਮੁੜ ਮੁੜ ਕੇ ਮੀਟਿੰਗਾਂ ਇਹਦੇ ਜਿਹੜੇ ਲਾਰੇ ਹੈ ਉਹਨਾਂ ਤੋਂ ਤੰਗ ਆ ਕੇ ਇਹਨੇ ਜਿਹੜੇ ਉਹ 12 ਸਤੰਬਰ ਨੂੰ ਇਹਨਾਂ ਨੇ ਮੀਟਿੰਗ ਦਿੱਤੀ ਆ, ਉਹ ਵੀ 3 ਮੈਂਬਰੀ ਕਮੇਟੀ ਨਾਲ ਅੱਧੇ ਘੰਟੇ ਵਾਸਤੇ ਦਿੱਤੀ।
ਠੀਕ ਹੈ ਜੀ। ਹਾਂਜੀ, ਬੇਤਨ ਹਰਪਾਲ ਸਿੰਘ ਚੀਮਾ।
ਮੁਲਾਜ਼ਮ ਦੇ ਪੈਨਸ਼ਨਾਂ ਦਾ ਸਾਂਝਾ ਫੈਸਲਾ ਕਿ 12 ਤਰੀਕ ਦੀ ਮੀਟਿੰਗ ਦਾ ਅਸੀਂ ਬਾਈਕਾਟ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
3 ਸਤੰਬਰ ਨੂੰ ਚੰਡੀਗੜ੍ਹ ਦਾਣਾ ਮੰਡੀ ਦੇ ਵਿੱਚ 39 ਸੈਕਟਰ 'ਚ ਅਸੀਂ ਵੱਡੀ ਰੋਸ ਰੈਲੀ ਕਰਾਂਗੇ।
ਠੀਕ। ਮੁੱਖ ਮੰਗਾਂ ਹੈ ਕੀ ਮੁਲਾਜ਼ਮਾਂ ਦੀਆਂ?
ਮੁੱਖ ਮੰਗਾਂ ਜਿੱਥੇ ਪੁਰਾਣੀ ਪੈਨਸ਼ਨ ਜਿਹੜੀ ਆ ਲਾਗੂ ਕਰਨ ਦਾ ਮਾਮਲਾ, ਉੱਥੇ ਨਾਲ ਹੀ ਜਿੰਨੇ ਵੀ ਕੱਚੇ ਆਊਟਸੋਰਸ ਠੇਕੇ ਤੇ ਮੁਲਾਜ਼ਮ ਜਾਂ ਹੋਰ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦਾ ਮਾਮਲਾ।
ਠੀਕ ਹੈ ਜੀ। ਹਾਂਜੀ।
ਤੇ ਡੀਏ ਤਾਂ ਜਿਹੜੀਆਂ ਪਿਛਲੀਆਂ ਕਿਸ਼ਤਾਂ ਰਹਿੰਦੀਆਂ ਆ, ਤੇ 12% ਡੀਏ ਜਿਹੜਾ ਕੇਂਦਰ ਸਰਕਾਰ 50% ਦੇ ਰਿਹਾ, 38% ਦੇਣਾ ਦਿੱਤਾ ਗਿਆ, ਉਹਨੂੰ 50% ਕਰਨਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਪੈਨਸ਼ਨਾਂ ਦੀਆਂ 2.59 ਦਾ ਗੁਣਾਂਕ ਲਾਗੂ ਕਰਨਾ।
ਹਾਂਜੀ।
ਜਾਂ ਇਸੇ ਤਰ੍ਹਾਂ ਇਹਦੇ ਨਾਲ ਹੀ ਹੋਰ ਬਹੁਤ ਸਾਰੀਆਂ ਮੰਗਾਂ ਆ, ਖਾਸ ਕਰ ਜਿਹੜਾ ਪੈਨਸ਼ਨਾਂ ਦਾ ਬਕਾਇਆ, ਉਹਨਾਂ ਦੇ ਉੱਤੇ ਜਿਹੜੇ ਆ ਲੋਕ ਪੈਨਸ਼ਨ ਜਿਹੜੇ ਆ ਉਹ ਬੜੇ ਖਫਾ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ 1/1/16 ਤੋਂ ਬਾਅਦ ਤਕਰੀਬਨ 40,000 ਪੈਨਸ਼ਨਰ ਤੇ ਫੈਮਿਲੀ ਪੈਨਸ਼ਨ ਬਕਾਏ ਉਡੀਕਦੇ ਹੋਏ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਹਾਂਜੀ। ਠੀਕ ਹੈ। ਹਾਂਜੀ।
ਇਸ ਕਰਕੇ ਬਹੁਤ ਗੁੱਸਾ ਹੈ, ਆਉਣ ਵਾਲੇ ਸਮੇਂ ਦਾ ਉਹਨਾਂ ਐਕਸ਼ਨ ਹੋਰ ਤਿੱਖੇ ਹੋਣਗੇ।
ਠੀਕ ਹੈ ਜੀ। ਤੇ ਚੰਡੀਗੜ੍ਹ ਕਦੋਂ ਰੈਲੀ ਆਈ ਹੁਣ ਜੀ ਫਿਰ ਚੰਡੀਗੜ੍ਹ ਦੇ ਵਿੱਚ?
ਹਾਂ, ਜਿਹੜੀ ਚੰਡੀਗੜ੍ਹ ਹੈ ਉਹ 3 ਸਤੰਬਰ ਨੂੰ ਦਾਣਾ ਮੰਡੀ 39 ਸੈਕਟਰ 'ਚ ਜਿਹੜੀ ਆ ਰੋਸ ਰੈਲੀ ਹੋਣੀ ਹੈ। ਉਸ ਤੋਂ ਬਾਅਦ ਮਾਰਚ ਜਿਹੜਾ ਉਹ ਵਿਧਾਨ ਸਭਾ ਵੱਲ ਕਰਨਾ ਹੈ।
ਅੱਛਾ, ਇਹਦੇ ਜਿਹੜੇ ਕੰਪਿਊਟਰ ਅਧਿਆਪਕ ਆ ਜੀ, ਉਹ 1 ਸਤੰਬਰ ਨੂੰ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੂਰੀ ਦਫ਼ਤਰ ਆ, ਉਹਦੇ ਸਾਹਮਣੇ ਭੁੱਖ ਹੜਤਾਲ ਸ਼ੁਰੂ ਕੀਤੀ ਆ ਉਹਨਾਂ ਨੇ। ਇੱਕ ਬਿਜਲੀ ਵਾਲੇ ਮੁਲਾਜ਼ਮ 1 ਸਤੰਬਰ ਨੂੰ ਬਿਜਲੀ ਮੰਤਰੀ ਦਾ ਘਿਰਾਓ ਕਰ ਰਹੇ ਨੇ ਕੋਠੀ ਅੰਮ੍ਰਿਤਸਰ ਵਾਲੇ, ਉਹਦੇ ਤੁਹਾਡੇ ਕੀ ਵਿਚਾਰ ਆ ਜੀ?
ਬਿਲਕੁਲ ਠੀਕ ਹੈ, ਧੱਕਾ ਪਿਛਲੇ ਸਮੇਂ ਤੋਂ ਜਿੱਥੇ ਕੰਪਿਊਟਰ ਟੀਚਰਾਂ ਨਾਲ ਕੀਤਾ ਜਾ ਰਿਹਾ, ਉਹਨਾਂ ਦੇ ਲੰਬਾ ਸਮਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਸਰਵਿਸ ਹੋ ਗਈ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਜਾਂ ਪੂਰੀਆਂ ਤਨਖਾਹ ਨਹੀਂ ਦਿੱਤੀਆਂ ਜਾ ਰਹੀਆਂ।
ਠੀਕ ਹੈ ਜੀ।
ਇਸੇ ਤਰ੍ਹਾਂ ਪਾਵਰਕਾਮ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੇ ਹਜ਼ਾਰਾਂ ਹੀ ਪੋਸਟਾਂ ਜਿਹੜੀਆਂ ਇਸ ਵੇਲੇ ਖਾਲੀ ਪਈਆਂ ਹੈ।
ਹਾਂਜੀ ਪ੍ਰਧਾਨ ਜੀ।
ਉਹਨਾਂ ਦੇ ਮਸਲੇ ਵੀ ਜਿੱਥੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਨਾਲ ਸੰਬੰਧਿਤ ਜੁੜਦੇ ਹੈ, ਉੱਥੇ ਨਾਲ ਹੀ ਸਭ ਤੋਂ ਵੱਡਾ ਇੱਥੇ ਇਸ ਵੇਲੇ ਜਿਹੜਾ ਉਹਨਾਂ ਦੀਆਂ ਜਿਹੜੀਆਂ ਲੋਕਲ ਮਸਲੇ ਹੈ, ਉਹ ਵੀ ਹੱਲ ਨਹੀਂ ਹੋ ਰਹੇ।
ਹਾਂਜੀ ਪ੍ਰਧਾਨ ਜੀ।
ਔਰ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਉੱਥੇ ਜਿਹੜੀਆਂ ਪੋਸਟਾਂ ਘੱਟ ਹੋਣ ਕਰਕੇ ਤਕਰੀਬਨ ਰੋਜ਼ ਇੱਕ ਸਾਥੀ ਜਿਹੜਾ ਨੌਜਵਾਨ ਬੱਚਾ ਸਾਡਾ ਜਿਹੜਾ ਉਹ ਐਕਸੀਡੈਂਟ ਦਾ ਸ਼ਿਕਾਰ ਹੋ ਰਿਹਾ। ਸਾਡੀ ਮੰਗ ਹੈ ਉਹਨਾਂ ਦੀ ਨਾਲ ਜਿਹੜੀ ਸਾਂਝੀ ਹੈ ਸਾਡੀ ਮੰਗ ਕਿ ਅਸੀਂ ਘੱਟੋ ਘੱਟ 1 ਕਰੋੜ ਰੁਪਈਆ ਜਿਹਦਾ ਵੀ ਕਿਸੇ ਦੀ ਐਕਸੀਡੈਂਟ ਨਾਲ ਮੌਤ ਹੁੰਦੀ ਹੈ, ਉਹਨੂੰ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਨਾਲ ਹੀ ਸ਼ਹੀਦ ਦਾ ਦਰਜਾ ਜਿਹੜਾ ਮਿਲਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ।
ਪਾਵਰਕਾਮ ਪੈਨਸ਼ਨ ਯੂਨੀਅਨ ਨੇ ਵੀ 1 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਸਪੋਰਟ ਦੇ ਵਿੱਚ ਵੱਡੀ ਗਿਣਤੀ 'ਚ ਸ਼ਾਮਲ ਹੋਣ ਦਾ ਫੈਸਲਾ ਜਿਹੜਾ ਹੈ ਉਹ ਕੀਤਾ ਹੈ।
ਠੀਕ ਹੈ, ਠੀਕ ਹੈ, ਬਹੁਤ ਵੱਡਾ ਕੰਮ ਕੀਤਾ ਜੀ ਇਹ ਤਾਂ ਤੁਸੀਂ, ਬਹੁਤ ਵਧੀਆ ਕੰਮ ਕੀਤਾ ਜੀ। ਠੀਕ ਹੈ ਪ੍ਰਧਾਨ ਜੀ।
ਠੀਕ ਹੈ ਜੀ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, thank you.
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।